ਮਾਸਟਰ ਕੇਡਰ ਦੀਆਂ ਇਹਨਾਂ ਪੋਸਟਾਂ ਵਿੱਚ ਜਿਹੜੀ ਸ਼ਰਤ ਪੱਕੇ ਤੌਰ ਤੇ ਲਾਗੂ ਕਰ ਦਿੱਤੀ ਗਈ ਹੈ ਸਰਕਾਰ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲੀਆਂ ਮਾਸਟਰ ਕੇਡਰ ਦੀਆਂ ਪੋਸਟਾਂ ਦੀਆਂ ਸਪੈਸ਼ਲ ਐਜੂਕੇਸ਼ਨ ਲਿਖਿਆ ਹੋਇਆ ਵੀ ਮਾਸਟਰ ਕੇਡਰ, ਠੀਕ ਹੈ। ਇਹ ਕੋਈ ਤੁਹਾਡੇ ਸਾਹਮਣੇ ਬਿਲਕੁਲ ਅਫੀਸ਼ੀਅਲ ਸਬੂਤ ਹੈ ਕਿ ਜਿਹੜਾ ਪਚਵੰਜਾ ਪਰਸੈਂਟ ਬੀਏ ਚੋਂ ਜਿਸ ਦੇ ਆਏ ਆ, ਚਾਹੇ ਉਹਨੇ ਪੀਐਸਟੈਟ ਪਾਸ ਕੀਤਾ ਹੈ, ਚਾਹੇ ਪੀਐਸਟੈਟ ਚੋਂ ਬੰਦੇ ਦੇ ਡੇਢ ਸੌ ਚੋਂ ਡੇਢ ਸੌ ਅੰਕ ਹੈ, ਚਾਹੇ ਪੀਐਸਟੈਟ ਚੋਂ ਤੁਹਾਡੇ ਇੱਕ ਸੌ ਪੰਜਾਹ ਦੇ ਵਿੱਚੋਂ ਬਾਨਵੇਂ ਲੈਣੇ ਹੁੰਦੇ ਆ, ਨੱਬੇ ਲੈਣੇ ਹੁੰਦੇ ਆ ਜਾਂ ਬਿਆਸੀ ਲੈਣੇ ਹੁੰਦੇ ਆ, ਚਾਹੇ ਤੁਹਾਡੇ ਇੱਕ ਸੌ ਪੰਦਰਾਂ ਚਾਹੇ ਵੀਹ ਹੈ, ਤੁਹਾਡੇ ਉਹਨਾਂ ਦੇ ਕੱਖ ਫਾਇਦਾ ਨਹੀਂ ਹੈਗਾ, ਕਿਉਂਕਿ ਜੇ ਤੁਹਾਡੇ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਨਹੀਂ ਹੈਗੇ, ਠੀਕ ਹੈ। ਤਾਂ ਵੀ ਫਿਰ ਇਸ ਕਰਕੇ ਵੀ ਇੱਕ ਗਰੁੱਪ ਬਣਾਇਆ ਗਿਆ ਕਿ ਇਹ ਸਰਕਾਰ ਦੀ ਬੇਤੁਕੀ ਨੀਤੀ ਆ, ਘਟੀਆ ਪਾਲਿਸੀ ਹੈ, ਤੇ ਇਸ ਦੇ ਵਿਰੁੱਧ 'ਚ ਇੱਕ ਗਰੁੱਪ ਬਣਾਇਆ ਗਿਆ। ਇਸ ਗਰੁੱਪ ਦਾ ਲਿੰਕ ਕਮੈਂਟ ਬਾਕਸ 'ਚ ਦਿੱਤਾ ਗਿਆ। ਜਲਦੀ ਜਲਦੀ ਜੇ ਹੱਲ ਚਾਹੁੰਦੇ ਹੋ ਤਾਂ ਉਸ ਗਰੁੱਪ 'ਚ ਐਡ ਹੋ ਜਾਓ, ਠੀਕ ਹੈ। ਐਡ ਹੋ ਤੇ ਸਰਕਾਰ ਤੇ ਅੱਗੇ ਆਪਣੀ ਗੱਲ ਰੱਖੋ, ਪ੍ਰੋਟੈਸਟ ਕਰੋ, ਠੀਕ ਹੈ। ਤੁਹਾਨੂੰ ਪ੍ਰੋਟੈਸਟ ਕਰਨਾ ਹੀ ਪੈਣਾ, ਉਸ ਤੋਂ ਬਿਨਾਂ ਕੋਈ ਹੱਲ ਨਹੀਂ। ਨਹੀਂ ਫਿਰ ਤੁਹਾਡੀਆਂ ਡਿਗਰੀਆਂ ਰੱਦੀ ਨੇ, ਚਾਹੇ ਤੁਸੀਂ ਪੀਐਸਟੈਟ 'ਚ ਜਿੰਨੀ ਵੀ ਮਰਜ਼ੀ ਮਿਹਨਤ ਕੀਤੀ ਸੀ, ਤੁਹਾਡੇ ਪੀਐਸਟੈਟ ਦਾ ਕੱਖ ਪੱਲੇ ਤੁਹਾਨੂੰ ਨਹੀਂ ਪੈਣ ਵਾਲਾ। ਤੇ ਇੱਕ ਗੱਲ ਹੋਰ ਵੀ ਨੋਟ ਕਰੋ ਵੀ ਜਿਹੜੇ ਇਨ ਫਿਊਚਰ ਹਾਲੇ ਪੀਐਸਟੈਟ ਦੀ ਤਿਆਰੀ ਕਰ ਰਹੇ ਆ, ਪੀਐਸਟੈਟ ਦੇਣਾ ਚਾਹੁੰਦੇ ਆ, ਠੀਕ ਹੈ, ਤੇ ਉਹਨਾਂ ਵਾਸਤੇ ਵੀ ਮਾੜੀ ਖਬਰ ਹੈ। ਜੇ ਤੁਹਾਡੇ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਤੋਂ ਘੱਟ ਨੰਬਰ ਨੇ ਤਾਂ ਤੁਹਾਨੂੰ ਪੀਐਸਟੈਟ ਦੀ ਤਿਆਰੀ ਕਰਨ ਦਾ ਹੀ ਨਹੀਂ ਫਾਇਦਾ, ਠੀਕ ਹੈ। ਤਾਂ ਉਹ ਵੀ ਬਾਹਰ ਨਿਕਲੋ, ਉਹ ਵੀ ਜਾਗੋ, ਉੱਠੋ, ਜਿਹੜੇ ਕਿ ਸੁਪਨਾ ਦੇਖ ਰਿਹਾ ਟੀਚਰ ਬਣਨ ਦਾ। ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੇ ਤੁਹਾਨੂੰ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ ਵਟਸਐਪ ਫ੍ਰੀ ਗਰੁੱਪ, ਜਿਸ ਦੇ ਵਿੱਚ ਲਿਖਿਆ ਹੋਇਆ ਪਚਵੰਜਾ ਪਰਸੈਂਟ ਰੱਦ ਸੰਬੰਧੀ, ਤਾਂ ਉਸ ਗਰੁੱਪ 'ਚ ਐਡ ਹੋ ਜਾਓ ਜਲਦੀ ਜਲਦੀ। ਇੱਕ ਵੱਡਾ ਜਿਹੜਾ ਐਲਾਨ ਪ੍ਰੋਟੈਸਟ ਵਾਸਤੇ ਜਿਹੜਾ ਹੋ ਸਕਦਾ ਬਹੁਤ ਜਲਦੀ, ਜਿਹੜਾ ਤੁਹਾਨੂੰ ਜਿਹੜੀਆਂ ਇੰਸਟਰਕਸ਼ਨ ਮਿਲਣਗੀਆਂ, ਤੇ ਇਹ ਇਸ ਜਿਹੜੀ ਬੇਤੁਕੀ ਸ਼ਰਤ ਨੂੰ ਸਰਕਾਰ ਅੱਗੇ ਰੱਖ ਕੇ ਇਸ ਨੂੰ ਰੱਦ ਕਰਵਾਇਆ ਜਾ ਕੇ ਮੁੱਢ ਤੋਂ ਰੱਦ ਕਰਵਾਇਆ ਜਾ ਸਕੇ, ਤਾਂ ਕਿ ਇਸ ਤਰ੍ਹਾਂ ਦੀ ਸਮੱਸਿਆ ਦੁਬਾਰਾ ਨਾ ਆਵੇ। ਸੋ ਧੰਨਵਾਦ ਵੀ, ਸ਼ੇਅਰ ਕਰਿਓ ਇਸ ਵੀਡੀਓ ਨੂੰ, ਵੱਧ ਤੋਂ ਵੱਧ ਲਾਈਕ ਕਰਿਓ।